ਇਹਨਾਂ 'ਚ ਖੜਕਦੀ ਆ, ਇਹਨਾਂ 'ਚ ਖੜਕਦੀ ਆ। ਆ ਸਾਹਮਣੇ ਸ਼ੀਲੂ ਭੂਰੀ, ਬੱਲੇ ਉਹ ਭੂਰੀ ਸ਼ੀਲੂ, ਏ ਭਲਵਾਨ ਵੱਡੇ, ਆ ਭੂਰੀ, ਆ ਭੂਰੀ।
ਕਰ ਮੇਰੀ ਕਰਮੇ ਨਾਲ ਗੱਲ ਹੋ ਗਈ ਹੈ। ਆ ਸਾਡਾ ਕਰਮਾ ਹੈ, ਆ ਸਾਡਾ ਕਰਮਾ ਹੈ। ਉਹ ਰੇਡਾਂ ਪੈਂਦੀਆਂ, ਬੱਲੇ ਬੱਲੇ ਹੋ ਗਈ। ਬੂਟੇ ਬਾਈ ਆ ਜਾ।
ਪਹਿਲੀ ਕਬੱਡੀ 'ਚ ਦੋ ਮਹਾਰਥੀ ਭਿੜ ਪਏ, ਆ ਸ਼ੀਲੂ ਤੇ ਭੂਰੀ, ਆ ਸ਼ੀਲੂ ਤੇ ਭੂਰੀ, ਆ ਸ਼ੀਲੂ ਤੇ ਭੂਰੀ, ਆ ਮੇਜਰ ਬਰਾੜ ਦੇ ਚਹੇਤੇ। ਕਰਮੇ ਬਾਈ ਦਾ ਮੇਲਾ, ਲੰਡੇ ਕੇ ਦਾ ਮੇਲਾ, ਲੰਡੇ ਕੇ ਦਾ ਮੇਲਾ, ਭੂਰੀ ਤੇ ਸ਼ੀਲੂ, ਭੂਰੀ ਤੇ ਸ਼ੀਲੂ, ਏ ਭਲਵਾਨ ਵੱਡੇ, ਆ ਭੂਰੀ, ਆ ਭੂਰੀ।
ਪੂਰੀ ਵਧਾ ਗਿਆ ਦੂਰੀ, ਪੂਰੀ ਵਧਾ ਗਿਆ ਦੂਰੀ। ਇਹ ਪੂਰੀ ਲੱਖਾਂ ਦੇ ਨਾਮ ਹੈ। ਪਹਿਲਾ ਲੱਖ ਕਹਿੰਦਾ, ਪਹਿਲਾ ਪ੍ਰਾਈਜ਼ 5 ਲੱਖ ਹੈ, ਦੂਜਾ 3 ਲੱਖ ਹੈ। ਬੁਲਟ ਕਹਿੰਦੇ ਦੋ ਤੋਂ ਟੱਪ ਗਿਆ ਮੇਰੇ ਮਿੱਤਰੋ, ਬੁਲਟ ਦੋ ਤੋਂ ਟੱਪ ਗਿਆ ਹੈ। ਵੱਡੇ ਫੈਸਲੇ, ਵੱਡੀਆਂ ਗੱਲਾਂ, ਨਹੀਂ ਰੀਸਾਂ ਕਿ ਸਾਡੀ ਨਹੀਂ ਹੋਣਾ।
ਹਰ ਹਰਫ ਨੇ ਆਉਣਾ ਸੀ ਹਰ ਕੁਝ ਵਧਾਈਆਂ ਵੀ ਆ। ਗੱਡੀ ਡਿਫੈਂਡਰ ਜਿਹੜੀ ਕਢਾ ਲਈ ਆ ਵੱਡੇ ਬਾਈ ਨੇ, ਹਰਫ ਚੀਮੇ ਦਾ, ਗੁਲਾਬ ਸਿੱਧੂ ਦਾ। ਇਹਨਾਂ 'ਚ ਖੜਕਦੀ ਆ, ਇਹਨਾਂ 'ਚ ਖੜਕਦੀ ਆ। ਆ ਸਾਹਮਣੇ ਸ਼ੀਲੂ ਭੂਰੀ, ਬੱਲੇ ਉਹ ਭੂਰੀ, ਉਹ ਬੱਲੇ ਉਹ ਭੂਰੀ, ਉਹ ਬੱਲੇ ਉਹ ਭੂਰੀ, ਆ ਬੱਲੇ ਉਹ ਸ਼ੀਲੂ, ਆ ਬੱਲੇ ਉਹ ਭੂਰੀ, ਆ ਬੱਲੇ ਉਹ ਸ਼ੀਲੂ, ਬੱਲੇ ਉਹ ਭੂਰੀ।
ਉਹ ਤਾੜੀ ਪਾ ਬਣਦੀ ਆ ਜੱਗੇ ਬਈ, ਰੱਖ ਲਓ ਇੱਥੇ, ਬਾਅਦ ਦੇ ਵਿੱਚ ਦੇ ਦਾਂਗੇ। ਧੰਨਵਾਦ ਹੈ। 5-5 ਲੱਖ ਪ੍ਰਾਈਜ਼ ਹੈ। ਵੈਸਟਾਂ ਨੂੰ ਦੁੱਗ ਦੁੱਗ ਨੇ। ਫੀਲਿੰਗਾਂ ਬਹੁਤ ਸੌਖੀਆਂ, ਪਰ ਸਰਵਾਈਵ ਕਰਨਾ ਬਹੁਤ ਔਖਾ ਹੈ। 1 ਤੋਂ ਲੈ ਕੇ 5 ਲੱਖ ਤੱਕ ਗਿਣਿਓ ਮਾੜਾ ਜਿਹਾ, ਭਮੱਤਰੀ ਲੱਗ ਜਾਂਦੀ ਹੈ, ਟੈਨਸ਼ਨਾਂ ਵੱਧ ਜਾਂਦੀਆਂ। 5 ਲੱਖ ਪਹਿਲਾ ਪ੍ਰਾਈਜ਼ ਹੈ। ਕਾਕੇ ਬਾਈ ਲਾਵੇ ਫਿਕਰ ਐਮਸੀ ਸਾਹਿਬ, ਇੱਥੋਂ ਤੇ ਕੁਝ ਨਹੀਂ ਹੋਣਾ।
ਇਦੋਂ ਪਰੇ ਵਨ ਮੈਨ ਆਮਰੀ ਕਹਿੰਦੇ ਆਰਮੀ ਮੇਰੇ ਮਿੱਤਰੋ, ਤਰਸੇਮ ਮਾਲਾ ਕਹਿੰਦਾ ਹੈ।
ਦੀ ਟੀਮ, ਰਾਣੇ ਬਲਾਚੌਰੀਅਰ ਦੀ ਟੀਮ ਇੱਕ ਪਾਸੇ ਖੇਡ ਰਹੀ ਹੈ ਤੇ ਦੂਜੇ ਪਾਸੇ ਜ਼ੋਰ ਲੱਗਿਆ ਉਹ ਕਰਮਬਲ ਸਿੱਧੂ ਦਾ, ਮੇਜਰ ਬਰਾੜ ਦਾ, ਉਹ ਜਸਕੀਰਤ ਦਾ। ਐਨ ਬੱਲੇ ਬੱਲੇ ਬੱਲੇ, ਆ ਬੱਲੇ ਬੱਲੇ ਹੋਈ ਪਈ ਹੈ। ਨਹੀਂ ਰੀਸਾਂ ਦਾ ਜਾਂਦਾ ਇਹ ਵੀ ਅੱਜ ਕਮਾਲ। ਬੁਲਟ ਬੁਲਟ ਬੁਲਟ, ਲੱਗਦਾ ਬੁਲਟ ਦੇ ਸਲੈਂਸਰ ਦੀਆਂ। ਰਾਣੇ ਬਲੇ ਚੌਰੀਏ ਦੀ ਟੀਮ ਹੈ। ਉਧਰਲੇ ਪਾਸੇ ਹਰਮਨ ਬੁਲਟ ਕਬੱਡੀ ਪਾਉਣ ਦੇ ਲਈ ਆਹ ਖੀਰਾ ਵਾਲੀਆ ਮੈਦਾਨ ਦੇ ਵਿੱਚ ਵਧਿਆ ਹੋਇਆ। ਇਹ ਧਾਕੜ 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 ਧਾਕੜ, ਓ ਧਾਕੜ, ਆਹਾ ਹਾ, ਆਏ ਹਾਏ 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 ਹਾਏ, ਓ ਬੱਲੇ ਓ ਬੱਲੇ। ਖਾਤੇ ਦੇ ਵਿੱਚ ਅੰਕ ਆਓ ਜੋੜ ਗਿਆ। ਅਗਲੀ ਕਬੱਡੀ ਭੂਰੀ, ਇਹ ਛੰਨਾ ਵਾਲਾ, ਇਹ ਬਰਨਾਲੇ ਵਾਲਾ, ਮੇਜਰ ਦਾ ਲਾਲੀ ਢੇਸੀ ਦਾ ਚਹੇਤਾ, ਉਹ ਭੱਲੀ ਹੈ। ਤੇ ਕਹਿੰਦੇ ਬੰਨ ਕੇ ਬ੍ਰੇਕ ਮੋੜਨ ਵਾਲੀ ਗੱਲ ਬਣੀ ਪਈ ਹੈ। ਦੁਨੀਆ ਦੇ ਮਹਿੰਗੇ ਮੁੱਲਾਂ ਦੇ ਖਿਡਾਰੀ ਉਹ ਕਰਮਬਲ ਹੋਰਾਂ ਨੇ, ਮੇਜਰ ਬਾਈ ਹੋਰਾਂ ਨੇ, ਭਾਈ ਜਲੰਧਰ ਸਿੰਘ ਸਿੱਧੂ ਹੋਰਾਂ ਨੇ। ਆਓ
ਮੇਲਾ ਚੱਲਦਾ, ਮੇਲਾ ਦਿਨ ਬ ਦਿਨ ਤਕੜਾ ਹੀ ਹੋਊਗਾ।
ਆਓ ਮੇਲਾ
ਮੇਲਾ ਦਿਨ ਬ ਦਿਨ
ਮੇਲਾ ਲੰਡੇ ਕੇ ਦਾ ਦਾ ਤੇ ਦੁੱਗ ਦੁੱਗ ਆ ਗਿਆ, ਦੁੱਗ ਦੁੱਗ ਆ ਗਿਆ, ਆ ਖੀਰਾਂ ਵਾਲੀਆ ਬੁਲਟ ਆ ਗਿਆ। ਗੁਰਵਿੰਦਰ ਘਾਂਗੇ ਨੇ ਕਿਹਾ ਵੀ ਦਬੁਰਜੀ ਵਾਲਾ ਹਲੇ ਤੱਕ ਨਹੀਂ ਆਇਆ, ਉਹ ਗਰਾਊਂਡ ਦੇ ਵਿੱਚ ਆ ਜਾਵੇ। ਦੀਪ, ਇਹ ਧਾਕੜ ਗੋਗੜੀਆਂ ਜੱਗੇ ਦਿਆਲ ਦੀ ਟੀਮ ਲਈ ਖੇਡਿਆ। ਇੱਕ ਪਾਸੇ ਬੁਲਟ, ਇੱਕ ਪਾਸੇ ਧਾਕੜ, ਸਿੰਘ ਫਸ ਗਏ। ਆ ਨਜ਼ਾਰਾ ਵੱਖਰਾ। ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ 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 ਬੱਲੇ।
ਬੱਲੇ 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 ਬੱਲੇ। ਆਓ ਜਦੋਂ ਵੱਜਿਆ ਪੰਜਾਬੀਆਂ ਦਾ ਬੁੱਗਚੂ।
ਓਏ।
ਕਰਦੇ ਹੋ ਰਾਣਿਆ, ਚੇਤੇ ਰੱਖੀ ਹੁਣ ਰਾਣਿਆ, ਰਮਨ ਸਿੱਧੂ ਚੇਤੇ ਰੱਖੀ ਜੋ ਮੈਂ ਕਹਿੰਦਾ, ਗੂੰਗੇ ਦੀਆਂ ਰਮਜ਼ਾਂ ਗੂੰਗੇ ਦੀ ਮਾਂ ਹੀ ਜਾਣਦੀ ਹੈ। ਆਓ ਕਬੱਡੀ ਕਬੱਡੀ ਕਬੱਡੀ।
ਆ ਗਿਆ, ਆ ਗਿਆ, ਆ ਗਿਆ।